ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਆਪਣੇ ਹੀ ਪਿੰਡ, ਵੀਡੀਓ ਬਣਾਉਂਦੇ ਹਾਂ ਆਪਣੇ ਮੇਲੇ ਚੋਂ। ਨੇੜੇ ਭੁੱਚੋ ਮੰਡੀ ਰਹਿੰਦੀ ਹੈ, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਇਹਨੂੰ। ਤੇ ਬਾਈਆਂ ਨਾਲ ਆਪਾਂ ਕਰਦੇ ਹਾਂ ਗੱਲ, ਜਿਹੜਾ ਵੀ ਪਸ਼ੂਆਂ ਦਾ ਹੈਗਾ ਸਾਰੇ ਬਾਰੇ ਆਪਾਂ ਡਿਟੇਲ ਕਰਦੇ ਹਾਂ, ਜਿਹੜੇ ਕਿਹੜੇ ਕਿਹੜੇ ਪਾਊਡਰ ਆ, ਕਿਹੜੀ ਕੰਪਨੀ ਦੇ ਆ, ਕੀ ਇਹਨਾਂ ਦਾ ਬੈਨੀਫਿਟ ਆ, ਕੀ ਆਪਾਂ ਨੂੰ ਰੇਟ ਪੈਣਗੇ, ਬਾਕੀ ਆਪਾਂ ਸਾਰੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਇਹ ਕਿਹੜੀ ਕੰਪਨੀ ਦੇ ਪ੍ਰੋਡਕਟ ਆ ਜਿਹੜੇ ਆਪਣੇ?
ਆਪਣੀ ਕੰਪਨੀ ਦਾ ਨਾਮ ਹੈਗਾ ਜੀ ਫਲਿੰਚ pharma private limited.
Private limited.
ਹਾਂਜੀ।
ਤੇ ਆਪਾਂ ਨੂੰ ਇਹ ਜਿਹੜਾ ਆਪਣਾ ਮਿਨਰਲ ਮਿਕਸਚਰ ਆ, ਉਹਦੇ ਬਾਰੇ ਜਾਣਕਾਰੀ ਦਿਓ।
ਆਪਣਾ ਮਿਨਰਲ ਮਿਕਸਚਰ ਆ ਰਿਹਾ ਜੀ ਚਲੇਟਡ ਫਲੈਂਜਮੈਨ ਫੋਰਟ ਦੇ ਵਿੱਚ। ਆਪਣਾ ਜਿਹੜਾ ਮਿਨਰਲ ਮਿਕਸਚਰ ਆ ਰਿਹਾ ਚਲੇਟਡ ਫਲੈਂਜਮੈਨ ਫੋਰਟ ਦੇ ਵਿੱਚ, ਚਲੇਟਡ ਫਾਰਮ ਦੇ ਵਿੱਚ। ਇਹਦੀ ਕੰਪੋਜੀਸ਼ਨ ਦਿੱਤੀ ਗਈ ਹੈ, ਆਲ ਓਵਰ ਕੰਪੋਜੀਸ਼ਨ ਹੈ ਜੀ, ਜਿਹਦੇ ਵਿੱਚ ਕੈਲਸ਼ੀਅਮ 300 ਗ੍ਰਾਮ ਪਾਈ ਗਈ ਹੈ, ਲਾਈਵ ਵੇਸਟ, ਲਿਵਰ ਟੌਨਿਕ ਸਾਰਾ ਐਡ ਹੈ ਜੀ। ਇਹਦੀ ਜਿਹੜੀ ਪੈਕਿੰਗ ਆ ਰਹੀ ਹੈ 2.5 ਕਿਲੋ, 15 ਕਿਲੋ ਤੇ 25 ਕਿਲੋ ਦੀ ਪੈਕਿੰਗ ਆ ਰਹੀ ਹੈ।
2.5 ਕਿਲੋ, 15 ਕਿਲੋ ਤੇ 25 ਕਿਲੋ ਦੀ।
25 ਕਿਲੋ ਦੀ ਪੈਕਿੰਗ ਆ ਰਹੀ ਹੈ।
ਅੱਛਾ ਜੀ, ਤੇ ਇਹ ਆਪਾਂ ਨੂੰ ਕੀ ਰੇਟ ਪੈ ਜਾਊਗਾ ਜੀ?
25 ਕਿਲੋ ਜਿਹੜਾ ਪੈ ਜਾਊਗਾ ਆਪਾਂ ਨੂੰ 3200 ਦੇ ਨੀਅਰ ਅਬਾਊਟ ਆਪਾਂ ਨੂੰ ਗੱਟਾ ਜਿਹੜਾ ਪੈ ਜਾਊਗਾ।
3200 ਦੇ ਨੀਅਰ?
ਹਾਂਜੀ।
ਠੀਕ ਹੈ, ਇਹ ਗੱਟਾ ਪੈ ਜੂ। ਇਹ ਕਿੰਨੇ ਕਿਲੋ ਦਾ ਜੀ?
25 ਕਿਲੋ।
25 ਕਿਲੋ ਦਾ।
25 ਕਿਲੋ ਦਾ 100 ਗ੍ਰਾਮ ਡੋਜ਼ ਹੈ ਜੀ ਇਹਦੀ।
100 ਗ੍ਰਾਮ ਡੇਲੀ ਰੋਜ਼?
ਹਾਂਜੀ।
ਠੀਕ ਹੈ ਜੀ, ਪਰ ਪਸ਼ੂ ਦੇ ਮਗਰ ਹੀ ਆ?
ਪਰ ਪਸ਼ੂ 100 ਗ੍ਰਾਮ ਡੇਲੀ ਦੇ ਸਕਦੇ ਹੋ ਤੁਸੀਂ।
ਠੀਕ ਹੈ ਜੀ, ਤੇ ਹੋਰ ਆਪਣਾ ਕੀ ਕਿਹੜੇ ਕਿਹੜੇ ਪ੍ਰੋਜੈਕਟ ਆਉਂਦੇ ਜੀ?
ਆਪਣਾ ਆ ਰਿਹਾ ਜੀ ਮਿੰਟ 21 ਪਾਊਡਰ। ਮਿੰਟ 21 ਜਿਹੜਾ ਪਾਊਡਰ ਹੈ, ਇਹ ਸਪੈਸ਼ਲ ਰਿਪੀਟਰ ਪਸ਼ੂਆਂ ਦੇ ਲਈ ਹੈ। ਆਪਾਂ ਦੇਖਦੇ ਜਿੱਦਾਂ ਪਸ਼ੂ ਰਿਪੀਟ ਕਰਦਾ ਵਾ, ਰਹਿੰਦਾ ਨਹੀਂ, ਵਾਰ-ਵਾਰ ਫਿਰੀ ਜਾਂਦਾ, ਫਾਰਮਰ ਟੀਕੇ ਭਰਾ ਭਰਾ ਅੱਕ ਚੁੱਕਿਆ ਵਾ।
ਅੱਛਾ ਜੀ।
ਹੈਂ, ਇਦਾਂ ਦੀਆਂ ਸਮੱਸਿਆ ਦੇਖਣ ਨੂੰ ਮਿਲਦੀਆਂ, ਫਾਰਮਰ ਦੱਸਦਾ ਵਾ। ਉਹਦੇ ਲਈ ਆਪਣਾ ਆ ਰਿਹਾ ਮਿੰਟ 21 ਪਾਊਡਰ।
ਮਿੰਟ 21, ਇਹ 21 ਦਿਨਾਂ ਚ ਪਾਉਣਾ ਜੀ?
21 ਦਿਨ ਲਗਾਤਾਰ, 50 ਗ੍ਰਾਮ ਰੋਜ਼ਾਨਾ, 21 ਦਿਨ ਲਗਾਤਾਰ, ਇੱਕੋ ਪੈਕਟ ਨਾਲ ਹੱਲ ਹੋ ਜਾਂਦਾ ਹੈ।
ਇੱਕੋ ਪੈਕਟ ਨਾਲ ਹੱਲ ਹੋ ਜਾਂਦਾ।
ਹਾਂਜੀ, ਤੇ ਮਿੰਟ 21 ਪਾਊਡਰ।
ਇਹਦਾ ਪ੍ਰਾਈਸ ਕੀ ਹੈ ਜੀ?
ਇਹਦਾ ਪ੍ਰਾਈਸ ਹੈਗਾ 267 ਰੁਪਏ MRP ਹੈ ਜੀ।
267 ਰੁਪਏ MRP।
ਹਾਂਜੀ।
ਠੀਕ ਹੈ, ਬਾਕੀ ਲੈਸ ਹੋ ਜਾਣਗੇ ਵਿੱਚੋਂ?
ਹਾਂਜੀ, ਲੈਸ ਹੋ।
ਠੀਕ ਹੈ ਜੀ, ਤੇ ਅਡਰ ਵਾਸਤੇ ਜੀ?
ਅਡਰ ਵਾਸਤੇ ਆ ਰਿਹਾ ਆਪਣਾ ਟਿਊਨ ਐਚ ਪਾਊਡਰ।
ਟਿਊਨ ਐਚ ਪਾਊਡਰ ਜੀ।
ਹਾਂਜੀ, ਇਹ ਚ ਡਰਾਈ ਵਿਟਾਮਿਨ ਨੇ, ਵਿਟਾਮਿਨ A, D3, H ਔਰ C ਹੈ ਜੀ। 10 ਪਾਊਚ ਆ, 50 ਗ੍ਰਾਮ ਦਾ ਪਾਊਚ ਆ, ਸੂਣ ਤੋਂ 20 ਕੁ ਦਿਨ ਪਹਿਲਾਂ ਦੇਣਾ ਆਪਾਂ ਰੋਜ਼ਾਨਾ ਦਾ ਇੱਕ ਪਾਊਚ 50 ਗ੍ਰਾਮ ਸਰੋਂ ਦੇ ਤੇਲ ਦੇ ਵਿੱਚ।
50 ਗ੍ਰਾਮ ਸਰੋਂ ਦੇ ਤੇਲ 'ਚ।
ਹਾਂਜੀ, ਅਡਰ ਦੀ ਗਰੋਥ ਦੇ ਲਈ। ਜਿੱਦਾਂ ਆਪਾਂ ਦੇਖਦੇ ਹਾਂ ਵੀ ਹਵਾਨਾ ਉੱਚਾ ਨੀਵਾਂ, ਟੇਢਾ ਵਿੰਗਾ ਹੁੰਦਾ ਜਾਂ ਥਣ ਛੋਟਾ ਵਿਖਾ ਰਿਹਾ ਪਸ਼ੂ।
ਤੇ ਕੋਈ ਵਾਧ ਘਾਟ ਵਾਲੇ ਵਿੱਚ?
ਹਾਂਜੀ, ਉੱਥੇ ਪੂਰਾ ਕੰਮ ਕਰਦਾ ਜੀ।
ਥਣਾਂ ਦੇ ਵਿੱਚ ਕੋਈ ਛੋਟਾ ਵੱਡਾ ਜਿਵੇਂ ਸਾਰਾ ਸੈੱਟ ਹੋ ਜਾਊਗਾ?
ਸਾਰਾ ਸੈੱਟ ਹੋ ਜਾਊਗਾ। ਸੂਣ ਤੋਂ 20 ਦਿਨ ਪਹਿਲਾਂ।
20 ਦਿਨ ਪਹਿਲਾਂ ਸਟਾਰਟ ਕਰ ਦੇਣਾ।
ਇੱਕ ਪਾਊਚ ਰੋਜ਼ਾਨਾ 50 ਗ੍ਰਾਮ ਸਰੋਂ ਦੇ ਤੇਲ ਦੇ ਵਿੱਚ ਦੇ ਸਕਦੇ।
ਠੀਕ ਹੈ ਜੀ। ਹਾਂਜੀ।
ਇੱਕ ਆ ਰਿਹਾ ਜੀ ਆਪਣਾ ਗਰੋਥ ਮੰਤਰਾ, ਛੋਟੀਆਂ ਵੱਛੀਆਂ ਕੱਟੀਆਂ ਨੂੰ ਜਲਦੀ ਤਿਆਰ ਕਰਨ ਦੇ ਲਈ, ਉਹਨਾਂ ਦੀ ਗਰੋਥ ਦੇ ਲਈ।
ਅੱਛਾ ਜੀ, ਕਿੰਨੇ ਟਾਈਮ ਤੋਂ ਪਾ ਸਕਦੇ ਹਾਂ ਆਪਾਂ ਬੱਚੇ ਨੂੰ ਇਹ?
ਇਹ ਤੁਸੀਂ 20-25 ਦਿਨ ਤੋਂ ਡੀਵਰਮਿੰਗ ਕਰਕੇ ਸਟਾਰਟ ਕਰ ਸਕਦੇ ਹੋ, 6 ਮਹੀਨੇ ਤੱਕ ਦੇ ਬੱਚੇ ਨੂੰ ਪਾ ਸਕਦੇ ਹੋ।
6 ਮਹੀਨੇ ਤੱਕ ਦੇ ਬੱਚੇ ਨੂੰ ਪਾ ਸਕਦੇ।
ਹਾਂਜੀ, 10 ਗ੍ਰਾਮ ਰੋਜ਼ਾਨਾ ਦੇਣਾ।
10 ਗ੍ਰਾਮ।
ਹਾਂਜੀ, ਸਕੂਪ ਇਹਦੇ ਵਿੱਚ ਹੈਗਾ ਪੈਮਾਨਾ, 10 ਗ੍ਰਾਮ ਭਰ ਕੇ ਦੁੱਧ ਦੇ ਵਿੱਚ 100-200 ml ਪਾਣੀ ਦੇ ਵਿੱਚ, ਦੁੱਧ ਦੇ ਵਿੱਚ ਐਡ ਕਰਕੇ ਤੁਸੀਂ ਦੇ ਸਕਦੇ ਹੋ।
ਠੀਕ ਹੈ ਜੀ, ਮਤਲਬ ਇਹ ਆਪਾਂ 6 ਮਹੀਨੇ ਤੱਕ ਪਾ ਸਕਦੇ ਹਾਂ ਬੱਚੇ ਨੂੰ?
6 ਮਹੀਨੇ ਤੱਕ ਪਾ ਸਕਦੇ ਹੋ।
ਠੀਕ ਹੈ, ਲਗਾਤਾਰ ਪਾ ਦਈਏ ਜਾਂ ਆਪਾਂ ਵਿੱਚ ਦੀ ਰੋਕ ਕੇ ਪਾ ਸਕਦੇ?
ਨਹੀਂ, ਰੋਕ ਕੇ ਪਾ ਸਕਦੇ ਹੋ ਤੁਸੀਂ, ਜਿੱਦਾਂ ਇੱਕ ਮਹੀਨਾ ਲਗਾਤਾਰ ਪੈ ਗਿਆ, ਮੁੜ ਕੇ ਨਾ ਪਾਓ, ਫਿਰ ਇੱਕ ਮਹੀਨਾ ਲਗਾਤਾਰ ਪਾ ਦਿਓ।
ਠੀਕ ਹੈ ਜੀ।
ਚਾਹੇ 4 ਮਹੀਨਿਆਂ ਦਾ, ਚਾਹੇ ਪੰਜਾਂ ਦਾ, ਚਾਹੇ 2 ਮਹੀਨਿਆਂ ਦਾ।
ਇਹ ਸੇਮ ਪੈਕਿੰਗ ਹੀ ਆਉਂਦੀ ਹੈ, ਇੱਕੋ ਹੀ ਆਉਂਦੀ ਹੈ ਮੈਨੂੰ?
ਇਹਦੀ 400 ਗ੍ਰਾਮ ਦੀ ਪੈਕਿੰਗ ਆ ਰਹੀ ਹੈ ਤੇ 1200 ਗ੍ਰਾਮ ਦੀ ਪੈਕਿੰਗ ਆ ਰਹੀ ਹੈ ਜੀ। ਦੋ ਤਰ੍ਹਾਂ ਦੀ ਪੈਕਿੰਗ।
ਦੋ ਤਰ੍ਹਾਂ ਦੀ ਪੈਕਿੰਗ ਆਉਂਦੀ ਹੈ।
ਹਾਂਜੀ, ਦੋ ਤਰ੍ਹਾਂ ਦੀ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ।